ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ, ਕਾਫੀ ਚਰਚਾ ਦੇ ਵਿੱਚ ਮੁੱਦਾ ਹੈਗਾ ਝੋਨੇ ਦੀ ਫਸਲ ਦੇ ਵਿੱਚ ਜੋ ਵਾਇਰਸ ਹੈ, ਉਹ ਅੱਜ ਤੋਂ 2 ਸਾਲ ਪਹਿਲਾਂ ਵੀ ਉਹਨੇ ਬਹੁਤ ਜ਼ਿਆਦਾ ਅਟੈਕ ਕਰਿਆ ਸੀ ਜਦੋਂ ਨਵਾਂ ਨਵਾਂ ਆਇਆ ਸੀ। ਉਸ ਤੋਂ ਬਾਅਦ ਯੂਨੀਵਰਸਿਟੀ ਨੇ ਪ੍ਰੋਪਰ ਉਹਨੂੰ ਉਹਦੇ ਸਿੰਪਟਮ ਲੱਭ ਕੇ ਉਹਨੂੰ ਪਤਾ ਕੀਤਾ ਵੀ ਕਿੱਥੋਂ ਆਇਆ, ਕਿਵੇਂ ਆ। ਆਪਾਂ ਫਿਜੀ ਵਾਇਰਸ ਕਹਿ ਦਿੰਦੇ ਹਾਂ ਜਾਂ ਸਦਰਨ ਰਾਈਸ ਸਟ੍ਰੀਕ ਵਾਇਰਸ ਕਹਿ ਦਿੰਦੇ ਹਾਂ। ਅਤੇ ਜੇ ਆਪਾਂ ਅੱਜ ਗੱਲ ਕਰਦੇ ਹਾਂ ਵਾਇਰਸ ਦੀ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਵਾਇਰਸ ਆ ਚੁੱਕੇ, ਆਪਾਂ ਹੱਲ ਕਰਦੇ ਹਾਂ, ਪਰ ਇੱਕ ਗੱਲ ਸੋਚਣ ਵਾਲੀ ਲੋੜ ਆ ਵੀ ਕਿਉਂ ਦਿਨੋਂ ਦਿਨ ਫਸਲਾਂ ਨੂੰ ਜਿਹੜੀਆਂ ਬਿਮਾਰੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ। ਆਪਾਂ ਨੂੰ ਟਰੀਟਮੈਂਟ ਹਰ ਕੋਈ ਦੱਸ ਦਿੰਦਾ ਵੀ ਤੁਸੀਂ ਆਹ ਟਰੀਟਮੈਂਟ ਕਰ ਲਿਓ, ਪਰ ਇਹ ਚੀਜ਼ ਨਹੀਂ ਦੱਸਦੇ ਵੀ ਇੱਦਾਂ ਦੇ ਭਿਆਨਕ ਵਾਇਰਸ ਕਿਉਂ ਆਉਂਦੇ ਨੇ, ਪਹਿਲਾਂ ਕਿਉਂ ਨਹੀਂ ਆਉਂਦੇ ਸੀ, ਹੁਣ ਕਿਉਂ ਆ ਰਹੇ ਨੇ। ਸੋ ਕਿਤੇ ਨਾ ਕਿਤੇ ਆਪਾਂ ਨੂੰ ਇਹ ਚੀਜ਼ ਸਮਝਣ ਦੀ ਲੋੜ ਹੈ। ਤਾਂ ਉਹਦੇ ਲਈ ਇੱਕ ਚੀਜ਼ ਸਮਝਣੀ ਪੈਣੀ ਆ ਤੁਹਾਨੂੰ, ਤੁਹਾਡੇ ਆਪਣੇ ਖੇਤ ਦੀ ਮਿੱਟੀ, ਵੀ ਮੈਂ ਖੇਤ ਦੇ ਵਿੱਚ ਕੀ ਪਾ ਰਿਹਾ, ਕਿਉਂ ਇਹ ਵਾਇਰਸ ਆ ਰਿਹਾ। ਕਿਉਂਕਿ ਵਾਇਰਸ ਹੈ, ਇੱਕ ਗੱਲ ਤੁਸੀਂ ਸਮਝੋ, ਉੱਲੀ ਹੈ, ਕੋਈ ਬੈਕਟੀਰੀਆ, ਉਹਦਾ ਇਲਾਜ ਹੋ ਜਾਂਦਾ, ਵਾਇਰਸ ਦਾ ਕਦੇ ਵੀ ਕੋਈ ਇਲਾਜ ਨਹੀਂ ਹੈਗਾ। ਜੇ ਕੋਈ ਤੁਹਾਨੂੰ ਬੰਦਾ ਕਹਿੰਦਾ ਵੀ ਆਹ ਦੁਕਾਨਦਾਰ ਜਾਂ ਕੋਈ ਆਹ ਦਵਾਈ ਪਾ ਲਓ, ਵਾਇਰਸ ਦਾ ਕਦੇ ਵੀ ਕੋਈ ਕੰਟਰੋਲ ਨਹੀਂ ਬਣਿਆ। ਅਤੇ ਜਿਹੜਾ ਫਿਜ਼ੀ ਵਾਇਰਸ ਆ, RNA type virus ਆ ਉਹ, ਕਿਉਂਕਿ ਇੱਕ ਤਰ੍ਹਾਂ ਇਹ ਕਹਿ ਸਕਦੇ ਨੇ ਬੂਟੇ ਦੇ ਵਿੱਚ ਉਹਨੇ ਆਪਣੀ ਮਸ਼ੀਨਰੀ ਕ੍ਰੀਏਟ ਕਰ ਲੈਣੀ ਆ, ਤਾਂ ਜਿੰਨੀ ਕੁ ਜਾਨ ਬੂਟਾ ਲੈਂਦਾ ਬੂਟੇ ਨੂੰ ਵੀ ਖਤਮ ਕਰੀ ਜਾਂਦਾ, ਜਿੰਨੀ ਕੁ ਊਰਜਾ ਬੂਟਾ ਖਿੱਚ ਰਿਹਾ ਆਪਣੇ ਆਪ ਨੂੰ ਵਾਇਰਸ ਵਧਾਈ ਜਾਂਦਾ। ਸੋ ਆਪਾਂ ਨੂੰ ਇਹ ਸਮਝਣ ਦੀ ਲੋੜ ਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਪੈਣਾ ਇਮਿਊਨਿਟੀ 'ਤੇ, ਪਲਾਂਟ ਦੀ ਇਮਿਊਨਿਟੀ 'ਤੇ। ਸੋ ਜਿਹੜੀ ਪਲਾਂਟ ਦੀ ਬਿਮਾਰੀਆਂ ਲੜਨ ਦੀ ਸ਼ਕਤੀ ਆ ਉਹ ਕਿੱਥੋਂ ਆਉਂਦੀ ਹੈ? ਜ਼ਮੀਨ ਦੇ ਵਿੱਚੋਂ। ਅਤੇ ਜੇ ਮੈਂ ਜ਼ਮੀਨ ਦੀ ਗੱਲ ਕਰਾਂ ਤਾਂ ਜ਼ਮੀਨ ਦੇ ਵਿੱਚ ਆਪਣਾ ਕੋਈ ਪੈਰਾਮੀਟਰ ਲਾ ਲਓ, pH ਲਾ ਲਓ, CN ratio ਲਾ ਲਓ, ਹੋਰ ਚੀਜ਼ਾਂ ਕਾਫੀ ਹੈਗੀਆਂ ਨੇ ਉਹ ਲਾ ਲਓ, ਤਾਂ ਉਹ ਚੀਜ਼ਾਂ ਆਪਣਾ ਪੈਰਾਮੀਟਰ ਕੋਈ ਵੀ ਠੀਕ ਨਹੀਂ ਇਸ ਟਾਈਮ ਪੰਜਾਬ ਦੀ ਜ਼ਮੀਨ ਦਾ। ਕਿਉਂ? ਕਿਉਂਕਿ ਆਪਾਂ ਲੰਮੇ ਸਮੇਂ ਤੋਂ ਕਿੰਨੀ ਚੀਜ਼ਾਂ ਸੁੱਟਦੇ ਆ ਰਹੇ ਹਾਂ ਬੇਲੋੜੀਆਂ। ਆਪਾਂ ਨੂੰ ਵੀ ਪਤਾ ਹੁੰਦਾ ਵੀ ਕੋਈ ਚੀਜ਼ ਜ਼ਿਆਦਾ ਫਾਇਦਾ ਨਹੀਂ, ਪਰ ਆਪਣਾ ਦਿਮਾਗ ਟਿਕਦਾ ਨਹੀਂ। ਸੋ ਆਪਣੇ ਜੋ ਪੰਜਾਬ ਦੀ ਗੱਲ, ਜਿਵੇਂ ਹੁਣ ਕੈਨੇਡਾ ਅਮਰੀਕਾ ਦੀ ਗੱਲ ਕਰਾਂ ਜਾਂ ਕੈਨੇਡਾ ਦੀ ਜ਼ਮੀਨ ਦੀ ਗੱਲ ਕਰਾਂ, ਆਪਣੇ ਔਰਗੈਨਿਕ ਮੈਟਰ ਕਿੰਨਾ ਆਉਂਦਾ ਜੀ? ਤੁਸੀਂ ਕਦੇ ਪੜ੍ਹ ਲਿਓ, ਬੁੱਕਸ ਦੇ ਵਿੱਚ ਪੜ੍ਹ ਲਿਓ ਜਾਂ ਕੋਈ ਰਿਪੋਰਟ ਕਰਾਈ ਹੋਊ, ਮੈਨੂੰ ਨਹੀਂ ਲੱਗਦਾ 1% ਕਿਸੇ ਦਾ ਹੋਊਗਾ, ਬਹੁਤ ਘੱਟ ਰੇਅਰ ਹੋਊਗਾ ਉਹ। ਇੱਥੇ 40 ਤੋਂ 50% ਆਇਆ, 100 ਦੇ ਵਿੱਚੋਂ 40 ਤੋਂ 50% ਔਰਗੈਨਿਕ ਮੈਟਰ ਹੈ। ਅਤੇ ਜਿੰਨਾ ਔਰਗੈਨਿਕ ਮੈਟਰ ਜ਼ਮੀਨ ਦੇ ਵਿੱਚ ਵਧੀਆ ਹੋਊਗਾ ਤਾਂ ਉਨੇ ਸੂਖਮ ਜੀਵਾਣੂ ਨੇ ਉਹ ਬਹੁਤ ਵਧੀਆ ਗਰੋਥ ਕਰਨਗੇ। ਆਪਾਂ ਉਹ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ, ਆਪਾਂ ਧਿਆਨ ਦਿੰਦੇ ਆਪਣੇ ਝਾੜ ਵੱਲ। ਜਿੱਦਾਂ ਦੇ ਹੁਣ ਵਾਇਰਸ ਇਹ ਆ ਗਏ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿੰਨੀਆਂ ਕੁ ਭਿਆਨਕ ਬਿਮਾਰੀਆਂ ਆਉਣਗੀਆਂ, ਕਿੰਨੇ ਕੁ ਭਿਆਨਕ ਵਾਇਰਸ ਆਉਣਗੇ ਜਿਹੜੇ ਆਪਣੀਆਂ ਫਸਲਾਂ ਨੂੰ ਪ੍ਰਭਾਵਿਤ ਕਰਨਗੇ। ਗੱਲ ਇਕੱਲੇ ਇਹ ਬੌਣੇ ਵਾਇਰਸ ਦੀ ਨਹੀਂ ਹੈਗੀ, ਗੱਲ ਹੈਗੀ ਆਪਣੀ ਜ਼ਮੀਨ ਦੀ। ਸੋ ਆਪਣੀ ਜ਼ਮੀਨ ਨੂੰ ਤੁਸੀਂ ਠੀਕ ਕਰੋ, ਜ਼ਮੀਨ ਦੇ ਵਿੱਚ ਜਿਹੜਾ ਆਪਾਂ ਫਾਲਤੂ ਬੇਲੋੜੀ ਚੀਜ਼ਾਂ ਸੁੱਟਦੇ ਹਾਂ ਉਹਨੂੰ ਬੰਦ ਕਰੋ ਅਤੇ ਆਪਣੇ ਜ਼ਮੀਨ ਦੀ ਮਿੱਟੀ ਦੀ ਜਿਹੜੀ ਰਿਪੋਰਟ ਆ ਸਾਲ 2 ਸਾਲ ਬਾਅਦ ਜ਼ਰੂਰ ਕਰਾਓ। pH ਕਿੰਨੀ ਆਉਂਦੀ ਆ, EC ਕਿੰਨੀ ਆਉਂਦੀ ਆ, ਔਰਗੈਨਿਕ ਮੈਟਰ ਕਿੰਨਾ ਆਉਂਦਾ, ਨਿਊਟਰੀਐਂਟਸ ਮਾਈਕਰੋ ਅਤੇ ਮਾਈਕਰੋ ਨਿਊਟਰੀਐਂਟਸ ਕਿੰਨੇ ਆਉਂਦੇ ਨੇ।
ਸੋ ਇਹ ਚੀਜ਼ਾਂ ਕਰਾਉਣੀਆਂ ਜ਼ਰੂਰੀ ਨੇ। ਕਿਤੇ ਨਾ ਕਿਤੇ ਜੋ ਇੱਦਾਂ ਦਾ ਭਿਆਨਕ ਵਾਇਰਸ ਚੱਲ ਰਿਹਾ, ਫਸਲ ਜਿਹੜੀ ਖੇਤੀ ਲਾਹੇਵੰਦ ਤਾਂ ਮੈਨੂੰ ਨਹੀਂ ਲੱਗਦਾ 5-4 ਸਾਲਾਂ 'ਚ ਰਹੂ, ਕਿਉਂਕਿ ਖਰਚਾ ਬਾਹਲਾ ਹੋਣ ਲੱਗ ਗਿਆ। 5-5, 6-6 ਸਪਰੇਹਾਂ ਨਾਲ ਕੋਈ ਫਸਲ ਪੱਕਦੀ ਆ। ਤਾਂ ਉੱਥੇ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ ਵੀ ਕਿਵੇਂ ਆਪਾਂ ਮਿੱਟੀ ਨੂੰ ਠੀਕ ਰੱਖਣਾ। ਸਾਰੀ ਗੱਲ ਮਿੱਟੀ 'ਤੇ ਖੜ੍ਹੀ ਆ ਆਪਣੀ। ਇਸੇ ਜਦੋਂ ਮਿੱਟੀ ਦੇ ਵਿੱਚ ਤਾਕਤ ਨਹੀਂ ਹੈਗੀ, ਪਲਾਂਟ ਦੇ ਵਿੱਚ ਤਾਕਤ ਕਿੱਥੋਂ ਹੋ ਜੂ? ਤਾਂ ਹੀ ਵਾਇਰਸ ਕਿਵੇਂ ਪੈਂਦਾ? ਵਾਇਰਸ ਹਮੇਸ਼ਾ ਉਹ ਚੀਜ਼ ਨੂੰ ਫੜਦਾ ਜਿਹੜੀ, ਹੁਣ ਮੰਨ ਲਓ ਇਹ ਨਹੀਂ ਹੈਗਾ ਤੁਹਾਡੇ 10 ਕਿੱਲੇ ਝੋਨਾ, ਤੁਹਾਡੇ 10 ਕਿੱਲਿਆਂ ਦੇ ਵਿੱਚ ਵਾਇਰਸ ਹੋਊ। ਕਈ ਵਾਰੀ ਕੀ ਹੁੰਦਾ, 2 ਕਿੱਲਿਆਂ 'ਚ ਵੀ ਹੋ ਸਕਦਾ, 3 'ਚ ਵੀ ਹੋ ਸਕਦਾ, 1 ਕਿੱਲੇ 'ਚ ਵੀ ਹੋ ਸਕਦਾ। ਜਿਹੜੇ ਪਲਾਂਟ ਦੀ ਇਮਿਊਨਿਟੀ ਘੱਟ ਹੈ, ਵਾਇਰਸ ਕੋਈ ਵੀ ਬਿਮਾਰੀ ਆ ਉਹਨੂੰ ਜ਼ਿਆਦਾ ਪਹਿਲਾਂ ਅਟੈਕ ਕਰਦੀ ਆ। ਉਹ ਚੀਜ਼ ਸਮਝਣ ਦੀ ਲੋੜ ਆਪਾਂ ਨੂੰ। ਜੇ ਆਪਾਂ ਕਹਾਂਗੇ ਵੀ ਇਹ ਚੱਲੀ ਸਿਸਟਮ ਚੱਲਿਆ ਆ ਰਿਹਾ, ਇੱਦਾਂ ਹੀ ਚੱਲੀ ਜਾਊਗਾ ਜਾਂ ਕੋਈ ਫਰਕ ਨਹੀਂ ਪੈਂਦਾ, ਉਹ ਆਪਣੀ ਬਹੁਤ ਵੱਡੀ ਗਲਤਫਹਿਮੀ ਆ। ਵਿੱਚ ਬੰਦੇ ਕਹਿ ਦਿੰਦੇ ਵੀ ਕੁਦਰਤ ਹੈ, ਕੁਦਰਤ ਕਦੇ ਖਤਮ ਨਹੀਂ ਹੁੰਦੀ। ਕੁਦਰਤ, ਹਾਂ ਕੁਦਰਤ ਨਹੀਂ ਖਤਮ ਹੁੰਦੀ, ਪਰ ਕੁਦਰਤ ਨੇ ਫਿਰ ਆਪਣਾ ਰੂਪ ਦਿਖਾਉਣਾ। ਫਿਰ ਉਹਨੇ ਹੋ ਸਕਦਾ ਪਾਣੀ ਕਿੰਨਾ ਦੇ ਦੇਣਾ, ਛੱਡ ਦੇਣਾ, ਜਾਂ ਕੋਈ ਵੀ ਨੈਚੁਰਲ ਕੈਲਮਿਟੀ ਆ ਜਾਣੀ ਹੈ, ਉਹਦੇ ਨਾਲ ਫਿਰ ਜ਼ਮੀਨਾਂ ਦੁਬਾਰਾ ਆਬਾਦ ਹੋਣਗੀਆਂ। ਪਰ ਉਹ ਤਾਂ ਲੱਖਾਂ ਕਰੋੜਾਂ ਸਾਲ ਦਾ ਪ੍ਰੋਸੈਸ ਆ। ਪਰ ਆਪਾਂ ਨੂੰ ਕੀ ਲੋੜ ਆ, ਆਪਾਂ ਆਪਣੀ ਜ਼ਮੀਨ ਨੂੰ ਕਿਵੇਂ ਸਾਂਭ ਕੇ ਰੱਖਣਾ। ਜਿੱਥੇ ਵਾਇਰਸ ਪੈਂਦਾ, ਜ਼ਿਆਦਾ ਪੈ ਰਿਹਾ, ਉੱਥੇ ਸਮਝ ਵੀ ਤੁਹਾਡੀ ਜ਼ਮੀਨ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਹੀ ਹੈਗੀ ਹੈ। ਕਿਉਂਕਿ ਕਈ ਵਾਰੀ ਕੀ ਹੁੰਦਾ, ਵਾਇਰਸ ਬੂਟੇ ਦੇ ਵਿੱਚ ਇੰਨੀ ਕੁ ਜਾਨ ਹੁੰਦੀ ਆ, ਵਾਇਰਸ ਨੂੰ ਰੈਪਲੀਕੇਟ ਹੀ ਨਹੀਂ ਹੋਣ ਦਿੰਦਾ ਬੂਟਾ, ਕਿਉਂਕਿ ਅੰਦਰੋਂ ਜ਼ਮੀਨ ਤਕੜੀ ਹੈ, ਉਹਦੀ ਜੜ੍ਹ ਤਕੜੀ ਹੈ। ਜੇ ਜ਼ਮੀਨ ਦੇ ਵਿੱਚ ਹੀ ਉਹ ਚੀਜ਼ਾਂ ਹੈ ਨਹੀਂ ਗੀਆਂ, ਤਾਂ ਤੁਹਾਡੇ ਬੂਟੇ ਨੂੰ ਉਹ ਚੀਜ਼ ਪੈਣੀ ਪੈਣੀ ਆ। ਤਾਂ ਅੱਜ ਆਪਾਂ ਵਾਇਰਸ ਦੀ ਗੱਲ ਕਰਦੇ ਹਾਂ। ਵਾਇਰਸ ਦਾ ਕੋਈ ਸਪਰੇਅ ਦੇ ਰੂਪ ਵਿੱਚ ਕੋਈ ਇਲਾਜ ਨਹੀਂ। ਵਾਇਰਸ ਇੱਕ ਸਭ ਤੋਂ ਵੱਡੀ ਪ੍ਰੋਬਲਮ ਆ, ਕਿੰਨੀ ਲਗਭਗ ਵਾਇਰਸ ਪੈਂਦੇ ਨੇ ਨਰਮੇ ਨੂੰ, ਅੱਗੇ ਵਾਇਰਸ ਪੈਂਦਾ, ਨਰਮਾ ਤਾਂ ਖਤਮ ਹੀ ਕਰਤਾ। ਉਹ ਵਾਇਰਸ ਕਦੇ ਵੀ ਆਪ ਬਹੁਤ ਘੱਟ ਜਾਂਦਾ, ਉਹਨੂੰ ਕੋਈ ਨਾ ਕੋਈ ਵੈਕਟਰ ਆ ਜਿਹੜਾ ਉਹ ਲੈ ਕੇ ਜਾਂਦਾ। ਮੇਨਲੀ ਵੈਕਟਰ ਕੀ ਹੁੰਦਾ? ਜਿਹੜਾ ਵਾਇਰਸ ਨੂੰ ਇੱਕ ਬੂਟੇ ਤੋਂ ਦੂਜੇ ਬੂਟੇ 'ਤੇ ਲੈ ਕੇ ਜਾਂਦਾ। ਜਿੱਦਾਂ ਹੁਣ ਆਪਾਂ ਫਿਜ਼ੀ ਵਾਇਰਸ ਜਾਂ ਬੌਣਾ ਵਾਇਰਸ ਕਹਿ ਦਿੰਦੇ ਹਾਂ, ਉਹ ਤੁਸੀਂ ਬੂਟਾ ਦੇਖੋਗੇ, ਭਾਵੇਂ ਤੁਹਾਡਾ ਝੋਨਾ ਅਲੱਗ-ਅਲੱਗ ਹੋਇਆ ਪਿਆ, ਜਿਹੜੇ ਬੂਟੇ ਨੂੰ ਵਾਇਰਸ ਹੋਊ ਉਹ ਗਿੱਠ ਡੇਢ ਗਿੱਠ ਦਾ ਉੱਥੇ ਹੀ ਖੜ੍ਹਾ ਰਹੂ, ਕਿਉਂਕਿ ਵਾਇਰਸ ਨੇ ਕੀ ਕਰਤਾ, ਉਹ ਬੂਟੇ ਦੇ ਵਿੱਚ ਆਪਣੀ ਮਸ਼ੀਨਰੀ ਨੂੰ ਕਾਇਮ ਕਰਤਾ ਅਤੇ ਜਿੰਨੀ ਤਾਕਤ ਆ ਉਹ ਵਾਇਰਸ ਲੈ ਰਿਹਾ। ਸੋ ਉਹਦੇ ਨਾਲ ਤੁਹਾਨੂੰ ਸਿੰਪਟਮ ਪਤਾ ਲੱਗ ਜੂ ਵੀ ਵਾਇਰਸ ਕੀ ਹੈ, ਵੀ ਫਿਜ਼ੀ ਵਾਇਰਸ ਦੇ ਸਿੰਪਟਮ ਕੀ ਨੇ। ਜੇ ਤੁਹਾਡੇ ਕੋਲੇ ਆਸੇ ਪਾਸੇ 40 ਬੂਟੇ ਲਾ ਲਓ, ਜੇ ਇੱਕ ਬੂਟਾ 'ਚੋਂ ਜਮੀ ਮਧਰਾ ਰਹਿ ਗਿਆ, ਤੁਹਾਡਾ ਝੋਨਾ ਲੱਕ ਲੱਕ ਆ ਗਿਆ, ਤਾਂ ਤੁਹਾਡਾ ਜਿਹੜਾ ਵਾਇਰਸ ਵਾਲਾ ਬੂਟਾ ਉਹ ਇੱਕ ਗਿੱਠ ਦਾ ਹੋਊਗਾ। ਉਹਦਾ ਰੰਗ ਹੋਊ ਜਿਹੜਾ ਦੂਜੇ ਝੋਨੇ ਨਾਲੋਂ ਜ਼ਿਆਦਾ ਡਾਰਕ ਗਰੀਨ ਹੋਊ। ਕਈ ਵਾਰੀ ਚਿੱਟੀਆਂ ਅਤੇ ਕਾਲੀਆਂ ਧਾਰੀਆਂ ਵੀ ਦਿਸਣਗੀਆਂ। ਹੌਲੀ ਹੌਲੀ ਬੂਟਾ ਸੁੱਕਣਾ ਸਟਾਰਟ ਹੋ ਜਾਂਦਾ। ਜਦੋਂ ਬੂਟਾ ਖਤਮ ਹੁੰਦਾ ਜਾਂਦਾ, ਹੌਲੀ ਹੌਲੀ ਸੁੱਕ ਜਾਣਾ ਉਹਨੇ। ਤੁਸੀਂ ਕੀ ਕਰ ਸਕਦੇ ਹੋ? ਇਹਦੇ ਵੈਕਟਰ ਨੂੰ ਰੋਕਣਾ। ਵਾਇਰਸ ਨੂੰ ਲੈ ਕੇ ਕੌਣ ਜਾਂਦਾ? ਚਿੱਟਾ ਤੇਲਾ ਲੈ ਕੇ ਜਾਂਦਾ, ਚਿੱਟੀ ਪਿੱਠ ਵਾਲਾ ਜਿਹਨੂੰ ਆਪਾਂ ਪਲਾਂਟ ਹੌਪਰ ਕਹਿ ਦਿੰਦੇ ਹਾਂ, ਉਹ ਲੈ ਕੇ ਜਾਂਦਾ। ਸੋ ਉਹਨੂੰ ਕੰਟਰੋਲ ਕਰਨਾ ਜ਼ਰੂਰੀ ਆ, ਭਾਵੇਂ ਪਹਿਲੀ ਸਟੇਜ 'ਤੇ ਆ ਰਿਹਾ, ਭਾਵੇਂ ਉਹ ਐਂਡ ਵਾਲੀ ਸਟੇਜ 'ਤੇ ਆ ਰਿਹਾ, ਉਹ ਤੁਹਾਨੂੰ ਦੇਖਣਾ ਪੈਣਾ। ਦੂਜੇ ਨੰਬਰ 'ਤੇ ਤੁਸੀਂ ਕੀ ਕਰਨਾ, ਜੇ ਤੁਹਾਨੂੰ ਲੱਗਦਾ ਕੋਈ ਵਾਇਰਸ ਵਾਲਾ ਬੂਟਾ ਹੈਗਾ, ਉਹ ਬੂਟੇ ਨੂੰ ਚੰਗੀ ਤਰ੍ਹਾਂ ਉਹਨੂੰ ਖਿਲਾਰਨਾ ਨਹੀਂ ਹੈਗਾ, ਉਹਨੂੰ ਚੰਗੀ ਤਰ੍ਹਾਂ ਸਾਵਧਾਨੀ ਨਾਲ ਪੂਰਾ ਬੂਟੇ ਨੂੰ ਪੁੱਟ ਕੇ ਉਹਨੂੰ ਕਿਤੇ ਦੂਰ ਲਿਜਾ ਕੇ ਮਿੱਟੀ ਦੇ ਵਿੱਚ ਦੱਬ ਦੇਣਾ।
ਕਿਉਂਕਿ ਜੇ ਜ਼ਮੀਨ ਦੇ ਵਿੱਚ ਖੜ੍ਹਾ ਰਹਿ ਗਿਆ, ਤੇਲਾ ਅੱਗੇ ਜਾ ਕੇ ਵੀ ਆ ਸਕਦਾ। ਉਹ ਮੰਨ ਲਓ ਉਸੇ ਬੂਟੇ ਤੋਂ ਵੱਢ ਕੇ ਕਿਸੇ ਹੋਰ ਬੂਟੇ ਨੂੰ ਜਾਊਗਾ ਤਾਂ ਵਾਇਰਸ ਨੂੰ ਆਪਣੇ ਨਾਲ ਲੈ ਕੇ ਜਾਊਗਾ, ਉਹ ਫਿਰ ਆਪਣਾ ਝਾੜ ਦਾ ਵੀ ਬਹੁਤ ਜ਼ਿਆਦਾ ਫਰਕ ਪਾ ਦੇਣਾ ਉਹਨੇ। ਸੋ ਇਹ ਚੀਜ਼ਾਂ ਕਰ ਸਕਦੇ ਹਾਂ ਆਪਾਂ, ਬੂਟਾ ਪੁੱਟ ਕੇ ਉਹਨੂੰ ਕਰ ਸਕਦੇ ਹਾਂ, ਬੂਟਾ ਖੜ੍ਹਾ ਨਹੀਂ ਰਹਿਣ ਦੇਣਾ। ਜੇ ਬੂਟਾ ਖੜ੍ਹਾ ਰਹਿ ਗਿਆ ਤਾਂ ਤੇਲਾ ਅੱਗੇ ਆਊ। ਤੇਲੇ ਨੂੰ ਰੋਕਣ ਵਾਸਤੇ ਤੁਸੀਂ ਕਿੰਨੀ ਸਿਫਾਰਸ਼ਾਂ ਆਪਾਂ ਯੂਜ਼ ਕਰਦੇ ਹਾਂ, ਓਸ਼ੀਨ ਵਗੈਰਾ ਹੈਗੀਆਂ ਨੇ ਜਾਂ ਆਪਾਂ ਦੂਸਰੀਆਂ ਕਿੰਨੀ ਮਾਰਕੀਟ ਦੇ ਵਿੱਚ ਇਨਸੈਕਟੀਸਾਈਡ ਹੈਗੀਆਂ, ਤੁਸੀਂ ਉਹ ਯੂਜ਼ ਕਰ ਸਕਦੇ ਹੋ ਜਦੋਂ ਤੁਹਾਡੀ ਫਸਲ ਦੇ ਉੱਪਰ ਤੇਲਾ ਲੱਗਦਾ। ਤੇਲੇ ਨੂੰ ਕੰਟਰੋਲ ਕਰਕੇ ਵਾਇਰਸ ਨੂੰ ਕੰਟਰੋਲ ਕੀਤਾ ਜਾ ਸਕਦਾ, ਉੱਦਾਂ ਕਿਸੇ ਹੋਰ ਦਵਾਈ ਨਾਲ ਕਿਸੇ ਨਾਲ ਵਾਇਰਸ ਨੇ ਕੰਟਰੋਲ ਨਹੀਂ ਹੋਣਾ, ਤਾਂ ਕੋਈ ਦਵਾਈ ਛਿੜਕਣ ਦੀ ਲੋੜ ਨਹੀਂ। ਸਿਰਫ ਇੰਨਾ ਕਰਨਾ ਵੀ ਬੂਟੇ ਨੂੰ ਪੁੱਟ ਕੇ ਕਿਤੇ ਦੂਰ ਲਿਆ ਕੇ ਜ਼ਮੀਨ ਦੇ ਵਿੱਚ ਦੱਬ ਦੇਣਾ। ਜੇ ਤੁਸੀਂ ਬੂਟਾ ਖੜ੍ਹਾ ਰਹਿਣ ਦਿੱਤਾ, ਪੱਕਣ ਵਾਲੀ ਸਟੇਜ 'ਤੇ ਤੇਲਾ ਪੈ ਗਿਆ, ਤਾਂ ਉਸ ਟਾਈਮ 'ਤੇ ਵੀ ਵਾਇਰਸ ਨੇ ਆਪਣਾ ਕੰਮ ਕਰ ਜਾਣਾ, ਫਿਰ ਆਪਣਾ ਝਾੜ ਬਹੁਤ ਜ਼ਿਆਦਾ ਡਿੱਗ ਪੈਣਾ। ਕਈ ਥਾਵਾਂ 'ਤੇ ਭਰਾਵਾਂ ਨੇ ਇਸ ਵਾਰ ਝੋਨਾ ਵਾਹ ਵੀ ਦਿੱਤਾ, ਇੰਨਾ ਕੁ ਜ਼ਿਆਦਾ ਵਾਇਰਸ ਸੀਗਾ। ਸੋ ਆਪਾਂ ਨੂੰ ਇੱਕ ਚੀਜ਼ ਸਮਝਣ ਦੀ ਲੋੜ ਆ ਵੀ ਆਏ ਦਿਨ ਇੰਨੀਆਂ ਬਿਮਾਰੀਆਂ, ਇੰਨੇ ਕੀੜੇ ਕਿਉਂ ਵੱਧ ਰਹੇ ਨੇ? ਐਟ the and ਜਿਹੜਾ ਆਪਣਾ ਹੱਲ ਆ ਉਹ ਆਪਣੀ ਜ਼ਮੀਨ ਹੋਊ। ਜੇ ਆਪਾਂ ਜ਼ਮੀਨ ਸਾਂਭ ਲਈ, ਮੈਂ ਇਹ ਨਹੀਂ ਕਹਿੰਦਾ ਕੈਮੀਕਲ ਬੰਦ ਕਰ ਦਿਓ ਜਾਂ ਤੁਸੀਂ ਨਾ ਪਾਓ, ਤੁਸੀਂ ਲਿਮਟ ਦੇ ਵਿੱਚ ਪਾਓ, ਜੇ ਫਸਲ ਨੂੰ ਲੋੜ ਆ ਤੁਸੀਂ ਉੱਥੇ ਪਾਓ। ਕਾਫੀ ਚੀਜ਼ਾਂ ਬੈਨ ਨੇ ਪਰ ਆਪਾਂ ਫਿਰ ਵੀ ਉਹ ਯੂਜ਼ ਕਰ ਰਹੇ ਹਾਂ, ਤਾਂ ਉਹ ਕਿਤੇ ਨਾ ਕਿਤੇ ਜਾ ਕੇ ਜਿਹੜੀ ਖੇਤੀ ਆਪਣੇ ਹੱਥੋਂ ਲੰਘ ਜਾਣੀ ਆ। ਗੌਰਮੈਂਟ ਤਾਂ ਹੁਣੀ ਬਹੁਤ ਜ਼ਿਆਦਾ ਖਾਦਾਂ ਨੂੰ ਲੈ ਕੇ, ਬਹੁਤ ਜ਼ਿਆਦਾ ਸਬਸਿਡੀ ਨੂੰ ਲੈ ਕੇ ਆਪਾਂ ਨੂੰ ਚੱਕਰਾਂ ਦੇ ਵਿੱਚ ਆਏ ਸਾਲ ਆਪਾਂ ਸੀਜ਼ਨ ਦੇ ਵਿੱਚ ਆਪਾਂ ਕਦੇ DAP ਨੂੰ, ਕਦੇ ਯੂਰੀਆ ਨੂੰ, ਕਦੇ ਕਿਸੇ ਚੀਜ਼ ਨੂੰ ਰੁਲਦੇ ਹਾਂ। ਸੋ ਇਹ ਚੀਜ਼ ਦਾ ਧਿਆਨ ਦੇਣਾ ਜ਼ਰੂਰੀ ਹੈ। ਜੇ ਆਪਾਂ ਮਿੱਟੀ ਠੀਕ ਕਰ ਲਾਂਗੇ, ਘੱਟ ਤੋਂ ਘੱਟ ਚੀਜ਼ਾਂ ਪਾ ਲਾਂਗੇ, ਉਹਦਾ ਵਧੀਆ ਉਹਦੇ ਵਿੱਚ ਕਰਚੇ ਗਾਲ ਸਕਦੇ ਹਾਂ, ਤਾਂ ਉਹਦੀ ਮਿੱਟੀ ਟੈਸਟ ਕਰਾ ਸਕਦੇ ਹਾਂ, ਜਿਹੜਾ ਤੱਤ ਦੀ ਲੋੜ ਆ ਉਹੀ ਪਾਓ। ਇਹ ਨਹੀਂ ਹੈਗਾ ਮੈਂ ਝੋਨਾ ਲਾ ਤਾ, ਅੱਜ ਮੈਂ ਜ਼ਿੰਕ ਪਾ ਤਾ, ਕੱਲ੍ਹ ਨੂੰ ਮੈਂ ਆਪਣਾ ਲੋਹਾ ਪਾ ਤਾ, ਅੱਜ ਮੈਂ ਸਪਰੇਹਾਂ ਕਰਤੀਆਂ, ਕੱਲ੍ਹ ਨੂੰ ਮੈਂ ਆਹ ਛੱਡਤਾ, ਕੱਲ੍ਹ ਨੂੰ 12 ਤਰੇੜ ਪਾ ਤਾ, ਪਰਸੋਂ ਨੂੰ ਇਹ ਪਾ ਤਾ। ਉਹ ਚੀਜ਼ਾਂ ਦਾ ਕੋਈ ਹੱਲ ਨਹੀਂ ਆ। ਉਹ ਮਿੱਟੀ ਨੂੰ ਐਕਸਪਲੋਇਟ ਕਰਦੀਆਂ, ਮਿੱਟੀ ਨੂੰ ਖਤਮ ਕਰਦੀਆਂ ਨੇ। ਸੋ ਭਰਾਵੋ, ਥੋੜ੍ਹਾ ਜਿਹਾ ਮਿੱਟੀ ਕੰਨੀ ਧਿਆਨ ਕਰ ਲਈਏ ਆਪਾਂ, ਨਹੀਂ ਖੇਤੀ ਆਪਣੀ ਔਖੀ ਹੋ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ। ਇੱਦਾਂ ਦੇ ਵਾਇਰਸ ਕੁਦਰਤ ਹੈ, ਕੁਦਰਤ ਨੇ ਕੀ ਪਤਾ ਕਿੰਨਾ ਕੁ ਜ਼ਿਆਦਾ ਆਪਣੇ ਆਪ ਨੂੰ ਵਧਾਉਣਾ। ਉਹ ਵਾਇਰਸ ਨੇ ਕਿੰਨੇ ਥਾਵਾਂ 'ਤੇ ਝੋਨਾ ਐਤਕੀ ਵਾਹਤਾ, KVK ਨਾਲ ਗੱਲ ਕਰਕੇ ਪਤਾ ਵੀ ਇਹ ਚੀਜ਼ ਨਹੀਂ ਰੁਕਣ ਵਾਲੀ ਤਾਂ ਉਹਨੂੰ ਵਾਹ ਦਿਓ, ਕਿੰਨਾ ਨੁਕਸਾਨ ਹੁੰਦਾ ਤੁਸੀਂ ਹਿਸਾਬ ਲਾ ਲਓ। ਸੋ ਵਾਇਰਸ ਦਾ ਕੋਈ ਇਲਾਜ ਨਹੀਂ, ਉਹਨੂੰ ਪੱਟ ਕੇ ਬੂਟੇ ਨੂੰ ਸੁੱਟ ਕੇ ਉਹਨੂੰ ਦੱਬ ਸਕਦੇ ਹੋ। ਅਤੇ ਇਹ ਚਿੱਟਾ ਤੇਲਾ ਜਿਹੜਾ, ਤੇਲੇ ਨੂੰ ਚੰਗੀ ਤਰ੍ਹਾਂ ਰੋਕੋ ਅਤੇ ਜਾ ਕੇ ਵਾਹਣ ਦੇ ਵਿੱਚ ਦੇਖੋ ਵੀ ਤੇਲਾ ਹੈ ਤਾਂ ਨਹੀਂ। ਉਸੇ ਤੇਲੇ ਨੇ ਬੂਟੇ ਨੂੰ ਤੋਂ ਦੂਜੇ 'ਤੇ ਵਾਇਰਸ ਲੈ ਕੇ ਜਾਣਾ। ਬਾਕੀ ਵਾਹਣ ਦੇ ਵਿੱਚ ਤੁਰ ਕੇ ਦੇਖੋ, ਇੱਕ ਬੂਟਾ, ਦੋ ਬੂਟਾ, ਜਿੰਨੇ ਵੀ ਬੂਟੇ ਨੇ ਉਹਨੂੰ ਪੱਟਣਾ ਜ਼ਰੂਰੀ ਆ। ਚੰਗੀ ਤਰ੍ਹਾਂ ਪੁੱਟੋ, ਜ਼ਿਆਦਾ ਖਿਲਾਰਨਾ ਨਹੀਂ। ਅਤੇ ਉਹ ਚੀਜ਼ ਕਰਕੇ ਤੁਸੀਂ ਜਿਹੜਾ ਵਾਇਰਸ ਹੈ, ਵਾਇਰਸ ਨੂੰ ਕਿਸੇ ਹੱਦ ਤੱਕ ਕੰਟਰੋਲ ਕਰ ਸਕਦੇ ਹੋ। ਪਰ ਐਟ the and ਆਪਾਂ ਨੂੰ ਜ਼ਮੀਨ ਦਾ ਕੋਈ ਨਾ ਕੋਈ ਆਪਾਂ ਨੂੰ ਹੱਲ ਕਰਨਾ ਪੈਣਾ। ਚੀਜ਼ਾਂ ਆਪਾਂ ਥੋੜ੍ਹੇ ਰਸਾਇਣਿਕ ਘੱਟ ਵਰਤੀਏ, ਦੇਸੀ ਚੀਜ਼ਾਂ ਵਰਤੀਏ, ਫਸਲਾਂ ਦੀ ਰਹਿੰਦ ਖੂੰਹਦ ਨੂੰ ਜ਼ਮੀਨ ਦੇ ਵਿੱਚ ਦੱਬੀਏ, ਤਾਂ ਜੋ ਜਿਹੜੇ ਸੂਖਮ ਜੀਵਾਣੂ ਨੇ, ਜਿਹੜਾ ਅੰਦਰਲਾ ਮਿੱਟੀ ਦੇ ਵਿੱਚ ਕਿਸਾਨ ਬੈਠਾ, ਉਹ ਵੀ ਕਿਤੇ ਨਾ ਕਿਤੇ ਜਾ ਕੇ ਪ੍ਰਫੁੱਲਤ ਹੋ ਜੇ। ਇਸ ਗੱਲ 'ਤੇ ਗੌਰ ਕਰਿਓ। ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਭਰਾ।